ਪੰਜਾਬ 'ਚ ਸਿਆਸੀ ਮਾਹੌਲ ਗਰਮਾਇਆ ਹੋਇਆ ਹੈ ਤੇ ਸਾਡੇ ਨਾਲ ਬੀਜੇਪੀ ਦੇ ਆਗੂ ਲੀਡਰ ਇਸ ਟਾਈਮ ਮੌਜੂਦ ਨੇ।
ਲੋਕਾਂ ਨੇ ਇੰਨਾ ਪਿਆਰ ਦਿੱਤਾ ਵੀ ਮੈਂ ਇਹ ਕਹਿ ਸਕਦਾ ਵੀ ਰਾਜਪੁਰਾ 'ਚ ਇੱਕ ਨੰਬਰ ਤੇ ਸੀਟ ਆਜ਼ਾਦ ਵਿੱਚ ਵੀ ਮੇਰੀ ਆਈ ਸੀ। ਸਾਡੇ ਜਿਹੜੇ ਬਜ਼ੁਰਗ ਹੈ, ਉਹ ਸਾਰੇ ਪਾਕਿਸਤਾਨ ਤੋਂ ਆਏ ਸੀ। ਪਾਕਿਸਤਾਨ ਤੋਂ ਆਉਣ ਕਾਰਨ ਦੋ ਕੱਪੜਿਆਂ 'ਚ ਆਏ ਸੀਗੇ। ਜਦੋਂ ਬਟਵਾਰਾ ਹੋਇਆ ਤਾਂ ਬਹੁਤ ਗਰੀਬੀ ਦੇਖੀ ਹੈ। ਦੇਖੋ, ਬੰਦਾ ਜਦੋਂ ਤੱਕ ਪੋਲੀਟੀਕਲ ਨਹੀਂ ਹੁੰਦਾ ਨਾ, ਤਾਂ ਅਸੀਂ ਕਿਸੇ ਨੂੰ ਕਹਿੰਦੇ ਸੀ, ਯਾਰ ਇਹਦਾ ਕੰਮ ਕਰ ਦੇ। ਕਈ ਅਫਸਰ ਨੂੰ ਕੋਈ ਥਾਣੇ ਕਹਿਣਾ, ਕੋਈ ਸਰਕਾਰੀ ਹਸਪੀਟਲ ਕਹਿਣਾ, ਕੋਈ ਸਕੂਲ ਕਹਿਣਾ, ਇੰਨੀ ਪਰਵਾਹ ਨਹੀਂ ਕਰਦਾ ਸੀ ਸਾਡੀ। ਅਗਰ ਤੁਹਾਡੇ ਕੋਲ ਰਾਜਨੀਤਿਕ ਤਾਕਤ ਹੈ ਤਾਂ ਹੀ ਤੁਸੀਂ ਕੁਝ ਲੋਕਾਂ ਦੀ ਸੇਵਾ ਕਰ ਸਕਦੇ ਹੋ, ਨਹੀਂ ਤਾਂ ਕੁਝ ਨਹੀਂ ਕਰ ਸਕਦੇ। ਮੈਂ ਇਹ ਗੱਲ ਕਹਿ ਸਕਦਾ।
ਜਿਹੜੇ ਲੋਕਾਂ ਨੇ ਆਪਣੇ ਪਾਪ ਧੋਣੇ, ਇਸ ਟਾਈਮ ਬੀਜੇਪੀ ਪਾਵਰ 'ਚ ਹੈ, ਤਾਂ ਕਰਕੇ ਵੀ ਜੁਆਇਨ ਕਰ ਰਹੇ ਨੇ, ਜਾਂ ਤਾਂ ਉਹਨਾਂ ਤੇ ਦਬਾਅ ਬਣਾਇਆ ਜਾ ਰਿਹਾ ਤਾਂ ਕਰਕੇ, ਲੋਕਾਂ ਦਾ ਕਹਿਣਾ ਹੈ ਕਿ ਦਬਾਅ ਬਣਾਇਆ ਜਾ ਰਿਹਾ, ਤਾਂ ਵੀ ਕਾਫੀ ਲੋਕ ਛੱਡ ਛੱਡ ਕੇ, ਕਾਂਗਰਸ ਜਾਂ ਹੋਰ ਪਾਰਟੀਆਂ ਛੱਡ ਕੇ ਬੀਜੇਪੀ ਜੁਆਇਨ ਕਰ ਰਹੇ ਨੇ।
ਅੱਗੇ ਸਰਕਾਰ 100% ਭਾਰਤੀ ਜਨਤਾ ਪਾਰਟੀ ਦੀ ਆਏਗੀ। ਅੱਜ ਲਿਖ ਕੇ ਦੇ, ਮੇਰੀ ਰਿਕਾਰਡ ਦਾ ਹੋ ਹੀ ਰਹੀ ਹੈਗਾ। ਅੱਜ ਦੀ ਡੇਟ 'ਚ ਹਰੇਕ ਬੰਦੇ ਦੀ ਆਵਾਜ਼ ਹੈ, ਜਿੱਥੇ ਜਾਂ ਪਿੰਡਾਂ 'ਚ ਚਲੇ ਜਾਓ ਜਾਂ ਸ਼ਹਿਰ 'ਚ ਚਲੇ ਜਾਓ, ਉਹ ਇਹ ਚਾਹੁੰਦੇ ਨੇ ਵੀ ਅਕਾਲੀ ਦਲ ਬੀਜੇਪੀ ਦਾ ਸਮਝੌਤਾ ਹੋਣਾ ਚਾਹੀਦਾ ਹੈ।
Punjab Insights 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਮੌਜੂਦ ਹਾਂ ਰਾਜਪੁਰਾ 'ਚ। ਪੰਜਾਬ 'ਚ ਸਿਆਸੀ ਮਾਹੌਲ ਗਰਮਾਇਆ ਹੋਇਆ ਹੈ ਤੇ ਸਾਡੇ ਨਾਲ ਬੀਜੇਪੀ ਦੇ ਆਗੂ ਲੀਡਰ ਇਸ ਟਾਈਮ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ JagdishKumarJagga ਜੀ ਨਾਲ ਕਿ ਪੰਜਾਬ 'ਚ ਰਾਜਪੁਰਾ ਨੂੰ ਲੈ ਕੇ ਕੀ ਉਹਨਾਂ ਦੇ ਪਲੈਨਿੰਗ ਨੇ ਤੇ ਅੱਗੇ ਆਉਣ ਵਾਲੇ ਚੋਣਾਂ ਨੂੰ ਲੈ ਕੇ ਉਹਨਾਂ ਦੀ ਕੀ ਸਟ੍ਰੈਟਜੀ ਚੱਲ ਰਹੀ ਹੈ। ਤੇ ਸਰ, ਕੀ ਪਲੈਨਿੰਗ ਬੀਜੇਪੀ ਨੂੰ ਲੈ ਕੇ ਚੱਲ ਰਹੀ ਹੈ ਇੱਥੇ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਤੇ ਤੁਹਾਡਾ ਸਵਾਗਤ ਹੈ। ਰਾਜਪੁਰਾ ਵਿੱਚ ਦੇਖੋ, ਮੈਂ 2003 ਵਿੱਚ ਆਪਣੀ ਗੱਲ ਕਰਾਂ ਤਾਂ ਮੈਂ ਸਭ ਤੋਂ ਪਹਿਲਾਂ, ਮੇਰੀ 27 28 ਸਾਲ ਦੀ ਉਮਰ ਸੀ ਤੇ ਮੈਂ ਸਭ ਤੋਂ ਪਹਿਲਾਂ ਮਿਊਨਿਸਪਲ ਕੌਂਸਲਰ ਬਣਿਆ, ਆਜ਼ਾਦ ਦੇ ਤੌਰ ਤੇ ਲੜਿਆ ਸੀਗਾ। ਲੋਕਾਂ ਨੇ ਇੰਨਾ ਪਿਆਰ ਦਿੱਤਾ ਵੀ ਮੈਂ ਇਹ ਕਹਿ ਸਕਦਾ ਵੀ ਰਾਜਪੁਰਾ 'ਚ ਇੱਕ ਨੰਬਰ ਤੇ ਸੀਟ ਆਜ਼ਾਦ ਵਿੱਚ ਵੀ ਮੇਰੀ ਆਈ ਸੀ। ਕਿਉਂ? ਕਿਉਂਕਿ ਮੈਂ ਬਚਪਨ ਤੋਂ ਹੀ ਮੈਨੂੰ ਸ਼ੌਂਕ ਸੀਗਾ ਪੜ੍ਹਦੇ ਹੁੰਦੇ ਵੀ ਦੇਖੋ, ਸਾਡੇ ਜਿਹੜੇ ਬਜ਼ੁਰਗ ਹੈ, ਉਹ ਸਾਰੇ ਪਾਕਿਸਤਾਨ ਤੋਂ ਆਏ ਸੀਗੇ, ਠੀਕ ਹੈ। ਪਾਕਿਸਤਾਨ ਤੋਂ ਆਉਣ ਕਾਰਨ ਦੋ ਕੱਪੜਿਆਂ 'ਚ ਆਏ ਸੀਗੇ। ਜਦੋਂ ਬਟਵਾਰਾ ਹੋਇਆ ਤਾਂ ਬਹੁਤ ਗਰੀਬੀ ਦੇਖੀ ਹੈ ਅਸੀਂ। ਮੈਂ ਆਪਣੇ ਪਰਿਵਾਰ ਦੀ ਕਿ ਸਾਡੇ ਤਕਰੀਬਨ ਸਮਾਜ ਦੇ ਲੋਕਾਂ ਨੇ ਬੜੀ ਗਰੀਬੀ ਦੇਖੀ ਕੋਈ ਜਦੋਂ ਬਟਵਾਰਾ ਹੋਇਆ ਸੀਗਾ। ਤਾਂ ਮੇਰੀ ਇੱਕ ਇੱਛਾ ਹੁੰਦੀ ਸੀਗੀ ਵੀ ਪਰਮਾਤਮਾ ਮੈਨੂੰ ਮੇਰਾ ਕਾਰੋਬਾਰ ਵਧੀਆ ਕਰੇ, ਦੋ ਪੈਸੇ ਮੈਨੂੰ ਦੇਵੇ ਤੇ ਮੈਂ ਸਭ ਤੋਂ ਪਹਿਲਾਂ ਮੈਂ ਜਿਹੜੇ ਜ਼ਰੂਰਤਮੰਦ ਲੋਕ, ਮੈਂ ਗਰੀਬ ਕਦੇ ਨਹੀਂ ਕਹਿੰਦਾ ਹੁੰਦਾ, ਮੈਂ ਜ਼ਰੂਰਤਮੰਦ ਲੋਕਾਂ ਵਾਸਤੇ ਜਿੰਨਾ ਕੁ ਹੋ ਸਕਦਾ ਹੋਏਗਾ ਮੈਂ ਉਹਨਾਂ ਦੀ ਸੇਵਾ ਕਰਾਂਗਾ। ਤੇ ਮੇਰੀ ਜਦੋਂ ਪਰਮਾਤਮਾ ਨੇ ਸੁਣੀ, ਕਾਰੋਬਾਰ ਵਧੀਆ ਹੋਇਆ, ਤਾਂ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੂੰਗਾ, ਅੱਜ ਤੁਸੀਂ ਦੇਖ ਵੀ ਰਹੇ ਹੋ, ਦੇਖ ਲੈਣਾ, ਮੇਰਾ ਅੱਜ ਜਨਮ ਦਿਨ ਵੀ ਹੈ, ਤੁਹਾਨੂੰ ਪਤਾ ਹੀ ਹੈ। ਤਾਂ ਮੈਂ ਲੋਕ ਭਲਾਈ ਟਰਸਟ ਬਣਾਇਆ। ਸਭ ਤੋਂ ਪਹਿਲੇ ਅੱਜ ਟਰਸਟ ਬਣਾਇਆ ਤੇ ਮੈਂ ਪਹਿਲੇ 100 ਬਜ਼ੁਰਗ ਔਰਤਾਂ ਨੂੰ ਮੈਂ ਪੈਨਸ਼ਨ ਸ਼ੁਰੂ ਕੀਤੀ 100 ਰੁਪਏ ਤੋਂ ਸਿਰਫ। ਤੇ ਕਹਿਣ ਦਾ ਭਾਵ ਹੈ, ਜਿਵੇਂ ਜਿਵੇਂ ਪਰਮਾਤਮਾ ਪੈਸੇ ਦਿੰਦਾ ਗਿਆ ਜਾਂ ਪਰਮਾਤਮਾ ਨੇ ਕਾਰੋਬਾਰ ਸੈੱਟ ਕੀਤਾ, ਤਾਂ ਮੈਂ ਇਹ ਕਹਿ ਸਕਦਾ ਵੀ ਕੋਈ ਵੀ ਜ਼ਰੂਰਤਮੰਦ ਲੋਕਾਂ ਦੀ ਕੋਈ ਵੀ ਜ਼ਰੂਰਤ ਹੁੰਦੀ ਸੀ ਜਾਂ ਕੋਈ ਬੱਚੇ ਦੀ ਪੜ੍ਹਾਈ ਦਾ ਕੋਈ ਫੀਸ ਨਹੀਂ ਭਰ ਸਕਦਾ ਸੀ, ਜਾਂ ਜਿੰਨੇ ਕੁ ਮੈਂ ਜੋਗਾ ਹੈਗਾ, ਮੈਂ ਨਹੀਂ ਵੀ ਜੋ ਮੇਰੇ ਤੋਂ ਮੰਗਦੇ ਸੀ, ਜਾਂ ਕਿਸੇ ਦਾ ਕੋਈ ਇਲਾਜ ਕਰਾਉਣਾ ਜਾਂ ਆਪਣਾ ਕੀ ਕਹਿੰਦੇ ਆ, ਮਤਲਬ ਕਿ ਇਹ ਕਹਿ ਲਓ ਵੀ ਜਿਹੜੇ ਮਰਜ਼ੀ ਮੈਨੂੰ ਲੱਗਣਾ ਚਾਹੀਦਾ ਵੀ ਬੰਦਾ ਜ਼ਰੂਰਤਮੰਦ ਹੈ, ਇਹਨੂੰ ਲੋੜ ਹੈ, ਤਾਂ ਉਹਦੀ ਅਸੀਂ ਲੋੜ ਪੂਰੀ ਕੀਤੀ ਹੈ। ਤੇ ਮੈਂ ਤਾਂ ਇਹ ਕਹਾਂਗਾ ਵੀ ਮੈਂ ਸਿਆਸਤ ਵਿੱਚ ਵੀ ਆਇਆ 2003 ਵਿੱਚ, ਮੈਂ ਸਭ ਤੋਂ ਪਹਿਲਾਂ ਐਮਸੀ ਬਣਿਆ, ਆਜ਼ਾਦ ਲੜਿਆ, ਸਭ ਤੋਂ ਵੱਧ ਵੋਟਾਂ ਪਈਆਂ। ਤੇ ਇਹੀ ਸੋਚ ਕੇ ਆਇਆ ਸੀਗਾ ਮੈਂ ਨਾ, ਕਿੱਥੇ ਦੇਖਦਾ ਹੁੰਦਾ ਸੀ, ਮੇਰੇ ਕੋਲ ਕਾਫੀ ਲੋਕ ਆਉਂਦੇ ਸੀਗੇ ਕੰਮ ਕਰਾਉਣ ਵਾਸਤੇ। ਤਾਂ ਦੇਖੋ, ਬੰਦਾ ਜਦੋਂ ਤੱਕ ਪੋਲੀਟੀਕਲ ਨਹੀਂ ਹੁੰਦਾ ਨਾ, ਤਾਂ ਅਸੀਂ ਕਿਸੇ ਨੂੰ ਕਹਿੰਦੇ ਸੀ ਯਾਰ ਇਹਦਾ ਕੰਮ ਕਰ ਦੇ, ਕਈ ਅਫਸਰ ਨੂੰ, ਕੋਈ ਥਾਣੇ ਕਹਿਣਾ, ਕੋਈ ਸਰਕਾਰੀ ਹਸਪੀਟਲ ਕਹਿਣਾ, ਕੋਈ ਸਕੂਲ ਕਹਿਣਾ, ਇੰਨੀ ਪਰਵਾਹ ਨਹੀਂ ਕਰਦਾ ਸੀ ਸਾਡੀ। ਫਿਰ ਮੈਂ ਸੋਚਿਆ ਵੀ ਇਹ ਪੋਲੀਟੀਕਲ ਬੰਦੇ ਦਾ ਕੰਮ ਹੈ, ਇਸ ਕਰਕੇ ਮੈਂ ਰਾਜਨੀਤੀ 'ਚ ਆਇਆ ਵੀ ਲੋਕਾਂ ਦੀ ਸਹੀ ਸੇਵਾ ਹੋ ਸਕਦੀ ਹੈ। ਅਗਰ ਤੁਹਾਡੇ ਕੋਲ ਰਾਜਨੀਤਿਕ ਤਾਕਤ ਹੈ ਤਾਂ ਹੀ ਤੁਸੀਂ ਕੁਝ ਲੋਕਾਂ ਦੀ ਸੇਵਾ ਕਰ ਸਕਦੇ ਹੋ, ਨਹੀਂ ਤਾਂ ਕੁਝ ਨਹੀਂ ਕਰ ਸਕਦੇ। ਮੈਂ ਇਹ ਗੱਲ ਕਹਿ ਸਕਦਾ ਸਹੀ।
ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਆਏ ਹੋ ਤੇ ਤੁਸੀਂ ਕੁਝ ਸੋਚਿਆ, ਕੁਝ ਰਿਸਰਚ ਕੀਤੀ ਹੋਣੀ, ਕੀ ਲੱਗਿਆ ਤੁਹਾਨੂੰ ਜੋ ਤੁਸੀਂ ਬੀਜੇਪੀ ਜੁਆਇਨ ਕੀਤੀ?
ਮੈਂ ਚਾਰ ਵਾਰੀ, ਮੈਂ ਤੇ ਮੇਰੀ ਵਾਈਫ ਅਸੀਂ ਕੌਂਸਲਰ ਰਹੇ ਹਾਂ ਚਾਰ ਵਾਰੀ ਲਗਾਤਾਰ। ਮੈਂ ਵੀ, ਮੇਰੀ ਵਾਈਫ ਵੀ ਜਿੱਤੇ ਹਾਂ ਹਮੇਸ਼ਾ ਨਾਲ। ਐਨ ਇੱਕ ਪਾਸੇ ਸਰਕਾਰਾਂ ਹੁੰਦੀਆਂ ਸੀ, ਇੱਕ ਪਾਸੇ ਅਸੀਂ ਹੁੰਦੇ ਸੀ। ਲੋਕ ਮਤਲਬ ਕਿ ਸਾਨੂੰ ਪਸੰਦ ਕਰਦੇ, ਕਿਉਂ ਕਰਦੇ ਸੀ? ਉਹਨਾਂ ਨੂੰ ਪਤਾ ਜੋ ਇਹ ਕਹਿੰਦਾ ਉਹ ਕਰਦਾ। ਠੀਕ ਹੈ। ਮੈਂ 2017 'ਚ ਫਿਰ ਮੈਂ ਕਿਹਾ ਵੀ ਦੇਖਿਆ ਵੀ ਐਮਸੀ ਦੇ ਮੈਂ ਮੰਨਦਾ ਵੀ ਚਲੋ ਰਿਸਪੈਕਟ ਹੁੰਦੀ ਹੈ, ਸਭ ਕੁਝ ਹੁੰਦੀ ਹੈ, ਪਰ ਮੈਂ ਇਹ ਦੇਖਿਆ ਵੀ ਜੋ ਐਮਐਲਏ ਕਹਿੰਦਾ ਹੈ ਹਲਕੇ ਦਾ, ਉਹੀ ਕੰਮ ਹੁੰਦੇ ਆ, ਜਾਂ ਐਮਸੀ ਵੀ ਇੰਨਾ ਕੋਈ ਕੁਝ ਹੈ ਨਹੀਂ। ਫਿਰ ਮੈਂ 2017 'ਚ ਮੈਂ ਆਜ਼ਾਦ ਲੜਿਆ ਇਲੈਕਸ਼ਨ। ਫਿਰ ਤੁਹਾਨੂੰ ਇਹ ਦੱਸਣਾ ਚਾਹੂੰਗਾ, 2017 'ਚ ਵੀ ਮੈਂ ਅਕਾਲੀ ਦਲ ਬੀਜੇਪੀ ਨੂੰ ਵੋਟਾਂ ਪਈਆਂ ਸੀ 17,000, ਮੈਂ ਆਜ਼ਾਦ ਵਿੱਚ ਹੀ 16,000 ਵੋਟ ਲੈ ਕੇ ਗਿਆ। ਲੋਕਾਂ ਨੇ ਇੰਨਾ ਪਿਆਰ ਦਿੱਤਾ ਮਤਲਬ ਕਿ ਮੈਨੂੰ। ਤੇ ਫਿਰ ਜਦੋਂ ਮੈਂ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਸੀ, ਮੈਨੂੰ ਮਹਾਰਾਣੀ ਪ੍ਰਨੀਤ ਕੌਰ ਜੀ ਨੇ ਮੈਨੂੰ ਆਪਣਾ ਵੀ ਅਪਰੋਚ ਕੀਤਾ ਵੀ ਤੁਸੀਂ ਸਾਡੀ ਗੌਰਮੈਂਟ ਹੈ ਤੇ ਤੁਸੀਂ ਇੱਥੇ ਆਓ, ਕਾਂਗਰਸ ਪਾਰਟੀ ਜੁਆਇਨ ਕਰੋ। ਮੈਂ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਨਾਲ ਜੁੜ ਗਿਆ। ਉਹਨਾਂ ਨੇ ਮੈਨੂੰ ਸੀਨੀਅਰ ਵਾਈਸ ਚੇਅਰਮੈਨ ਵੀ ਬਣਾਇਆ ਪੈਪਸੂ ਡਿਵੈਲਪਮੈਂਟ ਦਾ ਬੋਰਡ ਦਾ, ਤੇ ਸੀਐਮ ਸਾਹਿਬ ਚੇਅਰਮੈਨ ਸੀਗੇ। ਤੇ ਐਵੇਂ ਸੇਵਾ ਕਰਦੇ ਕਰਦੇ ਫਿਰ ਜਦੋਂ ਕੈਪਟਨ ਸਾਹਿਬ ਨੇ ਕਾਂਗਰਸ ਛੱਡੀ ਤੇ ਮੈਂ ਕੈਪਟਨ ਸਾਹਿਬ ਨਾਲ ਹੀ, ਕੈਪਟਨ ਸਾਹਿਬ ਨੇ ਜਦੋਂ ਆਪਣੀ ਪਾਰਟੀ ਬਣਾਈ, ਮੈਂ ਉਹਨਾਂ ਨਾਲ ਹੀ ਆ ਗਿਆ ਉਹਨਾਂ ਦੀ ਪਾਰਟੀ 'ਚ। ਤੇ ਇਹ ਸੀਟ ਸੀਗੀ ਬੀਜੇਪੀ ਦੀ, ਤੇ ਬੀਜੇਪੀ ਦੀ ਉਹ ਕਹਿੰਦੇ ਅਸੀਂ ਇਹ ਸੀਟ ਤਾਂ ਦਿਆਂਗੇ ਬੀਜੇਪੀ ਨੂੰ, ਬੰਦਾ ਤੁਹਾਡਾ ਤੁਸੀਂ ਹੈ, ਜਿਹਨੂੰ ਮਰਜ਼ੀ ਲੜਾ ਲਓ। ਮੈਨੂੰ ਕੈਪਟਨ ਸਾਹਿਬ ਨੇ ਫਿਰ ਬੀਜੇਪੀ 'ਚ ਭੇਜਿਆ ਤੇ ਮੈਨੂੰ ਬੀਜੇਪੀ ਤੋਂ ਇੱਥੋਂ ਲੜਾਇਆ।
ਸਰ, ਲੋਕ ਕਹਿੰਦੇ ਨੇ ਕਿ ਬੀਜੇਪੀ ਨੂੰ ਵਾਸ਼ਿੰਗ ਮਸ਼ੀਨ ਦਾ ਦਰਜਾ ਦਿੱਤਾ ਹੋਇਆ ਵੀ ਜਿਨ੍ਹਾਂ ਨੇ ਕੁਝ, ਵੈਸੇ ਤਾਂ ਤੁਹਾਡੀ ਇਮੇਜ ਬਹੁਤ ਕਲੀਨ ਹੈ, ਕੋਈ ਕ੍ਰਿਮੀਨਲ ਚਾਰਜ ਨਹੀਂ ਹੈ, ਕੋਈ ਵੀ ਇਲਜ਼ਾਮ ਨਹੀਂ ਹੈ, ਤੇ ਕਹਿੰਦੇ ਨੇ ਜਿਹੜੇ ਲੋਕਾਂ ਨੇ ਆਪਣੇ ਪਾਪ ਧੋਣੇ, ਇਸ ਟਾਈਮ ਬੀਜੇਪੀ ਪਾਵਰ 'ਚ ਹੈ, ਤਾਂ ਕਰਕੇ ਵੀ ਜੁਆਇਨ ਕਰ ਰਹੇ ਨੇ, ਜਾਂ ਤਾਂ ਉਹਨਾਂ ਤੇ ਦਬਾਅ ਬਣਾਇਆ ਜਾ ਰਿਹਾ, ਤਾਂ ਕਰਕੇ ਲੋਕਾਂ ਦਾ ਕਹਿਣਾ ਹੈ ਕਿ ਦਬਾਅ ਬਣਾਇਆ ਜਾ ਰਿਹਾ, ਤਾਂ ਵੀ ਕਾਫੀ ਲੋਕ ਛੱਡ ਛੱਡ ਕੇ, ਕਾਂਗਰਸ ਜਾਂ ਹੋਰ ਪਾਰਟੀਆਂ ਛੱਡ ਕੇ ਬੀਜੇਪੀ ਜੁਆਇਨ ਕਰ ਰਹੇ ਨੇ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਵਿਰੋਧੀਆਂ ਨੇ ਵਿਰੋਧ ਕਰਨਾ, ਠੀਕ ਹੈ ਗੱਲ ਨਹੀਂ। ਆਪਾਂ ਪੰਜਾਬ, ਇਹ ਤਾਂ ਪੰਜਾਬ ਦੀ ਗੱਲ ਕਰ ਰਹੇ ਨਾ, ਹੁਣ ਹਿੰਦੁਸਤਾਨ ਵਿੱਚ ਮੇਰੇ ਹਿਸਾਬ ਨਾਲ 80% ਸਟੇਟਾਂ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਠੀਕ ਹੈ। ਤੇ ਬੀਜੇਪੀ ਉੱਥੇ ਵੀ ਐਂ ਹੋ ਰਿਹਾ, ਦੱਸੋ ਅਸੀਂ ਐਵੇਂ ਕੋਈ ਆਉਂਦਾ? ਵਿਰੋਧੀਆਂ ਨੇ ਵਿਰੋਧ ਕਰਨਾ। ਦੂਜੀ ਗੱਲ ਇਹ ਹੈ ਵੀ ਹੁਣ ਲੀਡਰਾਂ ਨੂੰ ਵੀ ਸਮਝ ਆ ਗਈ ਹੈ, ਜਿਹੜੇ ਹੋਰ ਪਾਰਟੀ ਦੇ ਵੀ ਨੇ ਜਾਂ ਕੋਈ ਵੀ ਹੈ ਜਾਂ ਲੋਕ ਵੀ ਨੇ, ਪੰਜਾਬ ਦੇ ਲੋਕ ਵੀ ਨੇ, ਉਹਨਾਂ ਨੂੰ ਸਮਝ ਆ ਗਈ ਹੈ ਵੀ ਅਗਰ ਕੋਈ ਪੰਜਾਬ ਦਾ ਵਿਕਾਸ ਕਰਾ ਸਕਦਾ, ਪੰਜਾਬ ਕਿਸਾਨਾਂ ਦਾ ਕੋਈ ਫਾਇਦਾ ਕਰ ਸਕਦਾ, ਹਰੇਕ ਵਰਗ ਦਾ ਕੋਈ ਫਾਇਦਾ ਕਰ ਸਕਦਾ, ਲਾਅ ਐਂਡ ਆਰਡਰ ਦੀ ਸਥਿਤੀ ਕੋਈ ਠੀਕ ਕਰ ਸਕਦਾ, ਵੀ ਪੰਜਾਬ ਦਾ ਭਲਾ ਕਰ ਸਕਦਾ, ਤਾਂ ਉਹ ਇੱਕੋ ਇੱਕ ਪਾਰਟੀ ਹੈ, ਉਹ ਭਾਰਤੀ ਜਨਤਾ ਪਾਰਟੀ। ਹੁਣ ਤੁਸੀਂ ਇਹ ਦੇਖ ਲਓ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੀਤੀਆਂ ਇਹੋ ਜਿਹੀਆਂ ਹੈਗੀ, ਸਾਡਾ ਦੇਸ਼ ਕਿੱਥੇ ਸੀ, ਅੱਜ ਦੇਸ਼ ਕਿੱਥੇ ਪਹੁੰਚ ਗਿਆ। ਜਾਂ ਕੋਈ ਵੀ ਲੀਡਰ ਆ ਰਿਹਾ, ਕੋਈ ਆ ਰਿਹਾ, ਸਭ ਸੋਚ ਸਮਝ ਕੇ, ਕੋਈ ਲੀਡਰ ਐਵੇਂ ਨਹੀਂ ਹੁੰਦਾ ਵੀ ਐਂ ਜੁਆਇਨ ਕਰ ਜਾਂਦਾ, ਕੋਈ ਦਬਕੇ ਦੁਬਕੇ ਵਾਲੀ ਗੱਲ ਨਹੀਂ ਹੁੰਦੀ। ਹੁਣ ਐ ਤਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਫਿਰ ਤਾਂ ਸਾਡੇ ਵਰਗਾ ਵੀ ਸੋਚੇ ਸਰਕਾਰ ਇਹਨਾਂ ਦੀ ਹੈ, ਪੰਜਾਬ ਇਹਦਾ ਇਹਨਾਂ ਦੀ ਸਰਕਾਰ ਹੈ, ਅੱਜ ਧੱਕਾ ਤਾਂ ਇਹੀ ਕਰ ਰਹੇ ਹੈ। ਤਾਂ ਐਵੇਂ ਸੋਚੇ ਵੀ ਅਸੀਂ ਇਹ ਧੱਕਾ ਕਰ ਰਹੇ ਹਾਂ, ਅਸੀਂ ਤਾਂ ਪਾਰਟੀਆਂ ਜੁਆਇਨ ਕਰਨੇ, ਇਹ ਗਲਤ ਗੱਲਾਂ ਨੇ, ਵਿਰੋਧੀਆਂ ਵਿਰੋਧ।
ਤੇ ਸਰ, ਜਿਹੜੇ ਪਿਛਲੀ ਹਾਰ ਹੋਈ ਹੈ ਨੀਨਾ ਮਿੱਤਲ ਨਾਲ, ਤੁਸੀਂ ਇਲੈਕਸ਼ਨ ਜਿਹੜੇ ਉਹਨਾਂ ਦੇ ਵਿਰੋਧ 'ਚ ਸੀਗੇ, ਤੇ ਉਸ ਹਾਰ ਤੋਂ ਤੁਸੀਂ ਕੀ ਕਨਕਲੂਜਨ ਕੱਢਿਆ ਹੈ ਕਿ ਕੀ ਸਾਰ ਸਿੱਟਾ ਨਿਕਲਿਆ ਉਹਦਾ, ਕਿ ਵੀ ਕੀ ਕਮੀਆਂ ਰਹਿ ਗਈ ਸੀ ਪਾਰਟੀ 'ਚ, ਜਿਸ ਕਰਕੇ ਇਸ ਚੋਣਾਂ 'ਚ ਤੁਸੀਂ ਉਹ ਕਮੀਆਂ ਆਪਣੀ ਸੁਧਾਰ ਕੇ ਅੱਗੇ ਵਧਣ ਦਾ ਤੁਸੀਂ ਸੋਚਿਆ, ਤੇ ਉਹ ਕਮੀਆਂ ਬਾਰੇ ਤੁਸੀਂ ਥੋੜਾ ਦੱਸੋਗੇ ਕਿੰਨਾ ਉੱਤੇ ਕੰਮ ਕੀਤਾ ਪਾਰਟੀ ਨੇ?
ਹਾਂ, ਦੇਖੋ, ਕੋਈ ਇੱਥੇ ਨੀਨਾ ਮਿੱਤਲ ਨਹੀਂ ਜਿੱਤੀ ਜਾਂ ਕਿੰਨੇ ਵੀ ਸਾਰੇ ਹੀ ਐਮਐਲਏ ਜਿੱਤੇ ਆ, ਉਹ ਸਿਰਫ ਆਮ ਆਦਮੀ ਪਾਰਟੀ ਜਿੱਤੀ ਹੈ, ਕੋਈ ਐਮਐਲਏ ਨਹੀਂ ਜਿੱਤਿਆ ਇੱਥੇ। ਉਹ ਕਿਉਂ ਜਿੱਤੇ ਆ? ਕਿਉਂ ਇਹਨਾਂ ਨੇ ਝੂਠ ਬੋਲਿਆ ਸੀਗਾ, ਝੂਠ ਬੋਲਿਆ, ਡਰਾਮੇਬਾਜ਼ੀ ਕੀਤੀ। ਅੱਜ ਡਰਾਮੇਬਾਜ਼ੀ ਸਰਕਾਰ ਹੈ ਵੀ ਅਸੀਂ 1000 ਰੁਪਏ ਦੇ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਉਹ ਲੋਕਾਂ ਨੂੰ ਇਹ ਹੋ ਗਿਆ ਵੀ ਇਹ ਝੂਠ ਬੋਲ ਕੇ ਸਰਕਾਰ ਬਣਾ ਕੇ ਕੋਈ ਐਮਐਲਏ ਜਿੱਤਿਆ। ਤੁਸੀਂ ਐਮਪੀ ਦੇ ਇਲੈਕਸ਼ਨ ਦੀ, ਆਪਾਂ ਰਾਜਪੁਰ ਦੀ ਗੱਲ ਕਰ ਲੈਂਦੇ ਹਾਂ। ਐਮਪੀ ਵਿੱਚ ਅਸੀਂ ਮਹਾਰਾਣੀ ਪ੍ਰਨੀਤ ਕੌਰ ਜੀ ਇੱਥੋਂ ਕੈਂਡੀਡੇਟ ਸੀ, ਹਲਕਾ ਰਾਜਪੁਰਾ ਵਿੱਚੋਂ ਅਸੀਂ ਇੱਕ ਨੰਬਰ ਤੇ ਆਏ ਹਾਂ, ਭਾਰਤੀ ਜਨਤਾ ਪਾਰਟੀ ਤੇ ਇੱਕ ਨੰਬਰ ਤੇ ਆਈ ਹੈ ਤੇ ਦੂਜੇ ਨੰਬਰ ਤੇ ਕਾਂਗਰਸ ਆਈ ਹੈ।
54,000 ਵੋਟ ਪਈ ਸੀ ਨੀਨਾ ਮਿੱਤਲ ਨੂੰ ਇੱਥੇ, ਤੇ ਐਮਪੀ ਦੇ ਇਲੈਕਸ਼ਨਾਂ 'ਚ ਹਲਕਾ ਰਾਜਪੁਰਾ ਤੋਂ ਕਿੰਨੀ ਪਈ? 22,000 ਵੋਟ, ਤੀਜੇ ਨੰਬਰ ਤੇ ਆਏ ਆ। ਕਹਿਣ ਦਾ ਭਾਵ ਇਹ ਹੈ ਵੀ ਹੁਣ ਲੋਕ ਸਮਝ ਚੁੱਕੇ ਆ। ਮੈਂ ਤੁਹਾਨੂੰ ਦਾਅਵੇ ਨਾਲ ਕਹਿ ਰਿਹਾ ਵੀ ਚਲੋ ਹੁਣ ਸਾਨੂੰ ਵੀ ਸਮਝ ਆ ਗਈ ਵੀ ਇਹਨਾਂ ਨੇ ਡਰਾਮੇਬਾਜ਼ੀ ਕੀਤੀ, ਵੀ ਹੁਣ ਵੀ ਲੋਕਾਂ ਨੂੰ ਸਮਝ ਆ ਗਈ ਵੀ ਹੁਣ ਜੋ ਸਾਡਾ ਹੁਣ ਅੱਗੇ ਕੋਈ ਕੰਮ ਕਰਾ ਸਕਦਾ ਜਾਂ ਕੁਝ ਕਰ ਸਕਦਾ, ਉਹ ਬੀਜੇਪੀ ਕਰਾ ਸਕਦੀ ਹੈ। ਅੱਗੇ ਸਰਕਾਰ 100% ਭਾਰਤੀ ਜਨਤਾ ਪਾਰਟੀ ਦੀ ਆਏਗੀ। ਅੱਜ ਲਿਖ ਕੇ ਦੇ, ਮੇਰੀ ਰਿਕਾਰਡ ਤਾਂ ਹੋ ਹੀ ਰਹੀ ਹੈ ਗੱਲ, ਇਹ ਮੈਂ ਦਾਅਵੇ ਨਾਲ ਕਹਿ ਸਕਦਾ।
ਸਰ, ਕਿਹਾ ਜਾਂਦਾ ਹੈ ਕਿ ਬੀਜੇਪੀ ਦੀ ਜਿਹੜੀ ਆਇਡੈਂਟੀਟੀ ਹੈ ਪੰਜਾਬ 'ਚ, ਉਹ ਅਕਾਲੀ ਦਲ ਨਾਲ ਸੀ ਤੇ ਹੁਣ ਉਹਨਾਂ ਦਾ ਲਿੰਕਅਪ ਆਪਸ 'ਚ ਟੁੱਟ ਗਿਆ, ਜਿਹੜਾ ਬੌਂਡ ਸੀਗਾ ਉਹ ਟੁੱਟ ਗਿਆ। ਹੁਣ ਇੰਡੀਵਿਜੂਅਲੀ ਲੜ ਰਹੇ ਨੇ ਸਾਰੇ ਉਹਨਾਂ ਦੇ ਕੈਂਡੀਡੇਟ ਤੇ ਬੀਜੇਪੀ ਆਪਣੇ ਦਮ ਤੇ ਪੰਜਾਬ 'ਚ ਆਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ। ਤੇ ਤੁਹਾਨੂੰ ਲੱਗ ਰਿਹਾ ਇਹਨਾਂ ਦਾ ਫੇਰ ਆਪਸ 'ਚ ਬੀਜੇਪੀ ਤੇ ਗੱਠਜੋੜ ਹੋ ਸਕਦਾ ਹੈ ਅਕਾਲੀ ਦਲ ਦਾ, ਜਾਂ ਫਿਰ ਇਸ ਵਾਰ ਇਹਨਾਂ ਨੇ ਪੱਕਾ ਕੀਤਾ ਹੋਇਆ ਕਿ ਅਸੀਂ ਆਪਣੇ ਦਮ ਤੇ ਹੀ ਚੋਣਾਂ ਲੜਨੀਆਂ?
ਦੇਖੋ, ਭਾਰਤੀ ਜਨਤਾ ਪਾਰਟੀ ਦੇ ਅਸੀਂ ਮੰਨਦੇ ਹਾਂ 117 ਦੇ 17 ਸੀਟਾਂ ਤੇ ਤਿਆਰੀ ਕਰ ਰਹੀ ਹੈ, ਪਰ ਮੈਂ ਲੋਕਾਂ ਦੀ ਗੱਲ ਕਰਾਂ, ਮੇਰੀ ਆਪਣੀ ਸੋਚ ਹੈ, ਅੱਜ ਦੀ ਡੇਟ 'ਚ ਹਰੇਕ ਬੰਦੇ ਦੀ ਆਵਾਜ਼ ਹੈ, ਜਿੱਥੇ ਜਾਂ ਪਿੰਡਾਂ 'ਚ ਚਲੇ ਜਾਓ ਜਾਂ ਸ਼ਹਿਰ 'ਚ ਚਲੇ ਜਾਓ, ਉਹ ਇਹ ਚਾਹੁੰਦੇ ਨੇ ਵੀ ਅਕਾਲੀ ਦਲ ਬੀਜੇਪੀ ਦਾ ਸਮਝੌਤਾ ਹੋਣਾ ਚਾਹੀਦਾ ਹੈ। ਤੇ ਸਾਰੇ ਇਹੀ ਕਹਿੰਦੇ ਆ ਵੀ 117 ਵਿੱਚੋਂ 100 ਸੀਟਾਂ ਆ ਜਾਣਗੀਆਂ ਅਗਰ ਅਕਾਲੀ ਦਲ ਬੀਜੇਪੀ ਦਾ ਸਮਝੌਤਾ ਹੋ ਗਿਆ ਤਾਂ। ਲੋਕ ਤਾਂ ਚਾਹੁੰਦੇ ਨੇ ਵੀ ਅਕਾਲੀ ਦਲ ਬੀਜੇਪੀ ਦਾ ਸਮਝੌਤਾ ਹੋਵੇ।
ਤੇ ਮਤਲਬ ਓਪਨ ਤੁਸੀਂ ਦੱਸ ਰਹੇ ਹੋ ਕਿ ਓਪਨਲੀ ਤੁਸੀਂ ਇੱਕ ਆਈਡੀਆ ਰੱਖਿਆ ਹੋਇਆ ਕਿ ਹੋ ਸਕਦਾ ਇਨ ਫਿਊਚਰ ਜਾ ਕੇ ਅਸੀਂ ਇਕੱਠੇ ਹੋ ਸਕਦੇ ਹਾਂ।
ਦੇਖੋ, ਇਹ ਤਾਂ ਚਲੋ ਉੱਪਰਲੀ ਲੀਡਰਸ਼ਿਪ ਨੂੰ ਪਤਾ ਹੈ, ਉਹਨਾਂ ਨੇ ਕਰਨਾ। ਮੇਰੀ ਜਿਹੜੀ ਸੋਚ ਹੈ, ਮੈਂ ਤਾਂ ਲੋਕਾਂ ਦੀ ਸੋਚ ਦੱਸੀ ਹੈ ਵੀ ਲੋਕ ਇਹ ਚਾਹੁੰਦੇ ਕਿ ਅਸੀਂ ਹਲਕੇ ਜਾਂਦੇ ਹਾਂ, ਹਰੇਕ ਵਪਾਰੀ ਵੀ ਇਹ ਕਹਿ ਰਿਹਾ, ਕਿਸਾਨ ਵੀ ਇਹ ਕਹਿ ਰਿਹਾ ਵੀ ਉੱਪਰ ਤੁਸੀਂ ਵੀ ਗੱਲ ਕਰੋ ਵੀ ਅਕਾਲੀ ਦਲ ਬੀਜੇਪੀ ਦਾ ਸਮਝੌਤਾ ਹੋਣਾ ਚਾਹੀਦਾ।
ਓਕੇ ਸਰ,
ਕਿਉਂ ਇਹਦੇ 'ਚ ਇੱਕ ਇੱਕ ਗੱਲ ਹੋਰ ਵੀ ਹੈ, ਕਿਉਂ ਮੈਂ ਪਹਿਲਾਂ ਅਕਾਲੀ ਦਲ ਵਿੱਚ ਵੀ ਰਿਹਾ, ਮੈਂ ਜਦੋਂ ਆਜ਼ਾਦ ਲੜਿਆ ਸੀਗਾ। ਆਪਾਂ ਇਹ ਕਹਿ ਸਕਦੇ ਹਾਂ ਵੀ ਸਿੱਖ ਤੇ ਹਿੰਦੂ ਦਾ ਇਹ ਮਤਲਬ ਕਿ ਪ੍ਰਤੀਕ ਹੈ ਪਾਰਟੀਆਂ ਦੋਵੇਂ ਵੀ, ਇਸ ਕਰਕੇ ਲੋਕ ਚਾਹੁੰਦੇ ਆ ਵੀ ਇਹ ਸਮਝੌਤਾ ਹੋਣਾ ਚਾਹੀਦਾ।
ਬੀਜੇਪੀ ਨੂੰ ਹਿੰਦੂ ਰਾਸ਼ਟਰ ਪਾਰਟੀ ਦੇ ਨਾਂ ਤੇ ਵੀ ਜਾਣਿਆ ਵੀ ਹਿੰਦੂਆਂ ਦੇ ਵਾਸਤੇ ਇਹ ਪਾਰਟੀ ਬਣਾਈ ਹੋਈ ਹੈ, ਤੇ ਤੁਹਾਨੂੰ ਲੱਗਦਾ ਹੈ ਕਿ ਇੱਥੇ ਕਿਤੇ ਨਾ ਕਿਤੇ ਕਮਜ਼ੋਰ ਪੈ ਜਾਏਗੀ, ਕਿਉਂਕਿ ਇੱਥੇ ਸਿੱਖਾਂ ਦਾ ਵੀ ਬਰਾਬਰ ਦਾ ਹੀ ਯੋਗਦਾਨ ਰਿਹਾ ਹੈ? ਤੇ ਕੀ ਲੱਗਦਾ ਪੰਜਾਬ ਵਰਗੇ ਸਟੇਟ 'ਚ ਜਿੱਥੇ ਸਿੱਖ ਧਰਮ ਦੀ ਬੋਲਬਾਲਾ ਹੈ, ਜੇ ਉਹਦਾ ਹੀ ਚਿਹਰਾ ਚਾਹੀਦਾ ਇੱਥੇ, ਤੇ ਉਹਦੇ ਲਈ ਤੁਸੀਂ ਕੀ ਸੋਚ ਰਹੇ ਹੋ ਕਿ ਬੀਜੇਪੀ ਇੱਥੇ ਕਿਤੇ ਨਾ ਕਿਤੇ ਕਮਜ਼ੋਰ ਦਿਖ ਰਹੀ ਹੈ?
ਨਹੀਂ, ਦੇਖੋ, ਗੱਲ ਐਵੇਂ ਹੈ, ਮੈਂ ਇਹ ਗੱਲ ਕਹਿ ਸਕਦਾ, ਮੈਂ ਪਰਸਨਲੀ ਚੰਗੇ ਸਾਰੇ ਸੀਨੀਅਰ ਲੀਡਰ ਨੂੰ ਮਿਲਦਾ, ਉਹ ਸਾਨੂੰ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਜੀ ਦੀ ਸੋਚ ਦੱਸਦੇ ਆ ਜਾਂ ਜਿੰਨੇ ਵੀ ਲੀਡਰ ਆ ਸਾਰੇ ਦੱਸਦੇ ਆ, ਜਿੰਨਾ ਸਤਿਕਾਰ ਭਾਰਤੀ ਜਨਤਾ ਪਾਰਟੀ ਸਿੱਖ ਕੌਮ ਦਾ ਕਰਦੀ, ਪਹਿਲਾਂ ਵੀ ਕਰਦੀ ਸੀ ਤੇ ਇੰਨਾ ਕੁ ਕਰਦੀ ਹੈ। ਤੁਸੀਂ ਦੇਖ ਲਓ, ਕੋਰੀਡੋਰ ਖੋਲਤਾ, ਇਹੋ ਜਿਹੇ ਮੈਂ ਕੰਮ ਗਿਣਾਉਣ ਲੱਗਾ, ਮੈਂ ਕਹਿੰਦਾ ਵੀ ਸਭ ਤੋਂ ਜ਼ਿਆਦਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿਸੇ ਕੌਮ ਨੂੰ ਪਿਆਰ ਕਰਦੇ ਆ, ਉਹ ਸਿੱਖ ਕੌਮ ਨੂੰ ਕਰਦੇ ਆ। ਮੈਂ ਇੰਨੀ ਗੱਲ ਦਾਅਵੇ ਨਾਲ ਕਹਿ ਸਕਦਾ।
ਸਰ, ਨੀਨਾ ਮਿੱਤਲ ਜੀ ਨੇ ਜਿੰਨਾ ਕੰਮ ਕੀਤਾ ਇੱਥੇ, ਤੇ ਤੁਹਾਨੂੰ ਲੱਗਦਾ ਹੈ ਕਿ ਉਹ ਸਕਸੈਸਫੁਲ ਰਹੇ ਨੇ? ਲੋਕਾਂ 'ਚ ਕੀ ਜਾਇਜ਼ਾ ਲਿਆ ਹੋਣਾ ਤੁਸੀਂ, ਲੋਕਾਂ ਦਾ ਕੀ ਕਹਿਣਾ, ਤੁਹਾਡਾ ਕੀ ਮੰਨਣਾ ਹੈ ਕਿ ਉਹਨਾਂ ਨੇ ਕਿੰਨਾ ਪਰਸੈਂਟ ਕੰਮ ਕਰਕੇ ਦਿਖਾਇਆ? ਬਿਜਲੀ ਤਾਂ ਫ੍ਰੀ ਕੀਤੀ ਹੈ ਉਹਨਾਂ ਨੇ, ਹਾਲਾਂਕਿ ਕੁਝ ਦਾਅਵੇ ਉਹਨਾਂ ਦੇ ਅਜੇ ਰਹਿੰਦੇ ਨੇ, ਵਾਅਦੇ ਕੀਤੇ ਹੋਏ ਨੇ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਉਹਨਾਂ ਦਾ ਕੰਮ ਸਕਸੈਸਫੁਲ ਰਿਹਾ ਕਿ ਨਹੀਂ ਰਿਹਾ?
ਬਿਲਕੁਲ ਜ਼ੀਰੋ ਹੈ। ਮੇਰੇ ਕੋਲ ਤੁਸੀਂ ਨੰਬਰ ਪੁੱਛਣਾ, 10 ਵਿੱਚੋਂ 100 ਵਿੱਚੋਂ ਜ਼ੀਰੋ ਨੰਬਰ ਹੈ। ਕੋਈ ਕੰਮ ਨਹੀਂ ਹੋਏ, ਇੱਕ ਵੀ ਕੰਮ ਨਹੀਂ ਹੋਇਆ। ਤੁਸੀਂ ਦੇਖ ਲਓ, ਪਿੰਡਾਂ 'ਚ ਚਲੇ ਜਾਓ, ਕਿਸੇ ਵੀ ਪਿੰਡ ਤੁਸੀਂ ਚਲੇ ਜਾਓ, ਮੇਰੀ ਗੱਲ ਨੂੰ ਛੱਡੋ, ਕੋਈ ਇਹਨਾਂ ਨੇ ਗ੍ਰਾਂਟ ਨਹੀਂ ਦਿੱਤੀ, ਕੋਈ ਵਿਕਾਸ। ਥੋੜ੍ਹੇ ਬਹੁਤੇ ਇਹਨਾਂ ਨੇ ਚਲੋ ਸੜਕਾਂ ਬਣਾਈਆਂ ਮਿਊਨਸੀਪਲਟੀ ਦੀ, ਉਹ ਫੰਡ ਆ ਰਿਹਾ, ਉਹਦੇ ਥੋੜ੍ਹਾ ਬਹੁਤਾ ਬਣਾਈ ਜਾਂਦੇ ਆ। ਬਾਕੀ ਮੈਂ ਦਾਅਵੇ ਨਾਲ ਕਹਿ ਸਕਦਾ, ਅਗਰ ਨੀਨਾ ਮਿੱਤਲ ਜੀ ਇੱਥੋਂ ਲੜਦੇ ਆ ਰਾਜਪੁਰਾ ਤੋਂ, 1001% ਉਹਨਾਂ ਦੀ ਜ਼ਮਾਨਤ ਜ਼ਬਤ ਹੋਏਗੀ। ਆਹ ਲਿਖ ਲਓ ਗੱਲ।
ਪੰਜਾਬ ਦੇ ਜਿਹੜੇ ਇਸ਼ੂ ਚੱਲ ਰਹੇ ਨੇ, ਖਾਸ ਕਰ ਰਾਜਪੁਰਾ ਦੀ ਗੱਲ ਕਰੀਏ, ਤੁਹਾਡੇ ਹਲਕੇ ਦੀ ਗੱਲ ਕਰੀਏ, ਤੇ ਇੱਥੇ ਨਸ਼ੇ ਦਾ ਕੀ ਹਾਲ ਹੈ? ਨਸ਼ੇ ਨੂੰ ਲੈ ਕੇ ਤੁਹਾਡੀ ਕੀ ਪਲੈਨਿੰਗ ਹੈ? ਰੋਜ਼ਗਾਰ ਦੇਣ ਨੂੰ, ਜਿਹੜਾ ਯੁਵਾ ਉਹਦੀ ਗੱਲ ਕਰੀਏ ਆਪਾਂ, ਉਹਦੇ ਰੋਜ਼ਗਾਰ ਦੇਣ ਨੂੰ, ਲੁੱਟਾਂ ਖੋਹਾਂ ਹੋਰ ਵੱਧ ਰਹੀਆਂ ਨੇ, ਇਹਨੂੰ ਲੈ ਕੇ ਤੁਹਾਡੀ ਕੁਝ ਪਲੈਨਿੰਗ ਹੈ ਯੁਵਾ ਵਾਸਤੇ?
ਬਿਲਕੁਲ, ਦੇਖੋ, ਆਪਾਂ ਕਹਿੰਦੇ ਹੁੰਦੇ ਸੀ ਵੀ ਪਿਛਲੇ ਸਰਕਾਰਾਂ ਨਸ਼ਾ ਵੇਚਦੀਆਂ ਰਹੀਆਂ, ਵੀ ਨਸ਼ਾ ਵੱਧ ਗਿਆ। ਮੈਂ ਇੰਨੀ ਗੱਲ ਕਹਿ ਸਕਦਾ, ਮੈਂ ਰਾਜਪੁਰ ਦੀ ਗੱਲ ਕਰਾਂ, ਮੈਂ ਕਦੇ ਬਾਹਰ ਦੀ ਗੱਲ, ਪੰਜਾਬ ਦੀ ਗੱਲ ਕਰਦਾ ਹੀ ਨਹੀਂ, ਮੈਂ ਆਪਣੇ ਹਲਕੇ ਦੀ ਗੱਲ ਕਰਦਾ। ਵੀ ਰਾਜਪੁਰ ਦੀ ਗੱਲ ਕਰੀਏ, ਪਹਿਲੇ ਨਾਲੋਂ 10 ਗੁਣਾ ਵੱਧ ਨਸ਼ਾ ਅੱਜ ਵਿਕ ਰਿਹਾ ਇੱਥੇ, ਤੇ ਇੰਨੇ ਕੁ ਨਸ਼ੇ ਹੋ ਗਏ ਤੇ ਲਾ ਐਂਡ ਆਰਡਰ ਦਾ ਸਥਿਤੀ ਬਿਲਕੁਲ ਖਰਾਬ ਹੋ ਗਈ। ਮੈਂ ਦੋ ਵਾਰੀ ਧਰਨਾ ਵੀ ਦੇ ਚੁੱਕਿਆ, ਕਿਹਦੀ ਚੈਨਾਂ ਖੋਈ ਜਾ ਰਹੀਆਂ, ਕਿਹਦਾ ਕੁਛ, ਕੋਈ ਮਤਲਬ ਸੇਫ ਨਹੀਂ ਹੈ ਗੱਲ। ਵੀ ਮੈਂ ਇਹ ਗੱਲ ਕਹਿ ਸਕਦਾ, ਕਿਉਂ ਸੇਫ ਨਹੀਂ ਹੈ? ਦੇਖੋ, ਇਹਦੇ 'ਚ ਪੁਲਿਸ ਦਾ ਵੀ ਕੋਈ ਕਸੂਰ ਨਹੀਂ ਹੈ। ਮੈਂ ਰਾਜਪੁਰ ਦੀ ਗੱਲ ਕਰਾਂ, ਰਾਜਪੁਰਾ 'ਚ ਸਾਡੇ ਐਮਐਲਏ ਨੇ, ਜਾਂ ਥਾਣੇ ਨੇ, ਜਾਂ ਤਹਿਸੀਲ ਹੈ, ਜਾਂ ਕਮੇਟੀ ਹੈ, ਕੋਈ ਵੀ ਮਹਿਕਮਾ ਸਰਕਾਰੀ, ਸਾਰੇ ਉਹਨੇ ਠੇਕੇ ਤੇ ਦਿੱਤੇ ਹੋਏ ਆ। ਠੇਕੇ ਦਾ ਮਤਲਬ ਇਹ ਮਹੀਨੇ ਮਹੀਨੇ ਪੈਸੇ ਲੈਂਦੇ ਆ, ਠੀਕ ਹੈ। ਅਗਲਾ ਹੁਣ ਅਫਸਰ ਕੋਈ ਪੈਸੇ ਦੇਗਾ, ਅਗਲਾ 2 ਲੱਖ ਦੇਗਾ, 4 ਲੱਖ ਦੇਗਾ, ਅਗਲਾ ਕੱਢੂਗਾ ਤਾਂ 5 ਲੱਖ, 5 ਗੁਣਾ ਤਾਂ ਫਾਲਤੂ ਕੱਢੂਗਾ ਹੀ। ਇਸ ਕਰਕੇ ਇੱਥੇ ਸਥਿਤੀ ਸਾਰੀ ਖਰਾਬ ਹੈ ਨਸ਼ੇ ਦੀ, ਕਿ ਤੁਸੀਂ ਜੋ ਵੀ ਲਾ ਐਂਡ ਆਰਡਰ ਤਾਂ ਹੈ ਹੀ ਨਹੀਂ ਇੱਥੇ।
ਤੇ ਤੁਸੀਂ ਕਹਿ ਰਹੇ ਹੋ ਜਦ ਤੁਹਾਡੀ ਸਰਕਾਰ ਆਏਗੀ ਤੇ ਤੁਸੀਂ ਇਹਦੇ ਤੇ ਨੱਥ ਪਾਓਗੇ, ਤੁਸੀਂ ਇਹਦੇ ਤੇ ਲਗਾਮ ਲਗਾਓਗੇ, ਤੇ ਤੁਸੀਂ ਇਹ ਸਾਰਾ ਜਿਹੜਾ ਕਰਪਸ਼ਨ ਦਾ ਚੱਲਦਾ ਪਿਆ ਇੱਥੇ ਮਾਹੌਲ, ਪੈਸੇ ਦਿੱਤੇ ਜਾ ਰਹੇ, ਠੇਕੇ ਦਿੱਤੇ ਜਾ ਰਹੇ, ਇਹਦੇ ਬਾਰੇ ਤੁਸੀਂ ਅਪਡੇਟ ਕਰੋਗੇ, ਕੁਝ ਨਇਆ ਲੈ ਕੇ ਆਓਗੇ?
ਹੁਣ ਤੁਸੀਂ ਇਹ ਦੇਖੋ, ਜਿੱਥੇ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਬਣਦੀ ਹੈ, ਜਿੱਥੇ ਮਰਜ਼ੀ ਸਟੇਟ ਦੇਖ ਲਓ, ਤਿੰਨ ਵਾਰੀ, ਚਾਰ ਵਾਰੀ, ਬਿਹਾਰ ਦੇਖ ਲਓ, ਪੰਜਵੀਂ ਛੇਵੀਂ ਵਾਰੀ ਸਰਕਾਰ ਬਣ ਗਈ। ਇਹੀ ਕਾਰਨ ਨੇ, ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੀ ਸੋਚ ਹੀ ਇਹੀ ਹੈ ਵੀ ਸਭ ਤੋਂ ਪਹਿਲਾਂ ਭ੍ਰਸ਼ਟਾਚਾਰ ਖਤਮ ਕਰੋ, ਲਾ ਐਂਡ ਆਰਡਰ ਦੀ ਸਥਿਤੀ ਠੀਕ ਕਰੋ। ਤੇ ਦੂਜੀ ਗੱਲ, ਮੇਰੀ ਜਿਹੜੀ ਆਪਣੀ ਸੋਚ ਹੈ ਵੀ ਮੈਂ ਸੜਕਾਂ ਬਣਾਤੀਆਂ, ਮੈਂ ਇਹ ਕਰਪਸ਼ਨ ਖਤਮ ਕਰਤੀ, ਅਗਰ ਚਾਹਵੇ ਇਹ ਵੀ ਵਧੀਆ ਵੱਡੀ ਗੱਲਾਂ ਨੇ, ਪਰ ਮੇਰੀ ਇੱਕ ਸੋਚ ਹੈ ਵੀ ਜਾਂ ਕੋਈ ਅਮੀਰ ਹੈ ਜਾਂ ਕੋਈ ਗਰੀਬ ਹੈ, ਕੋਈ ਵੀ ਇਨਸਾਨ ਹੈ, ਜਿਹੜਾ ਮਰਜ਼ੀ ਇਨਸਾਨ ਹੈ, ਉਹਨੂੰ ਇੱਕ ਚੀਜ਼ ਜ਼ਰੂਰ ਚਾਹੀਦੀ ਹੈ, ਉਹਨੂੰ ਮਾਨ ਸਨਮਾਨ।
ਉਹ ਕੱਲ੍ਹ ਕੋਈ ਸਰਕਾਰੀ ਦਫ਼ਤਰ ਜਾਂਦਾ ਜਾਂ ਕਿੱਥੇ ਜਾਂਦਾ, ਉਹਨਾਂ ਦਾ ਮਾਨ ਸਨਮਾਨ ਹੋਣਾ ਚਾਹੀਦਾ, ਬਾਕੀ ਗੱਲਾਂ ਬਾਅਦ ਵਿੱਚ। ਮੈਂ ਜਦੋਂ ਆ ਗਿਆ, ਮੈਨੂੰ ਪਰਮਾਤਮਾ ਨੇ ਕਦੋਂ ਤਾਕਤ ਦਿੱਤੀ ਤਾਂ ਮੈਂ ਇਹ ਕਰਕੇ ਦਿਖਾਊਂਗਾ ਵੀ ਹਰੇਕ ਬੰਦੇ ਨੂੰ ਮੈਂ ਮਾਨ ਸਨਮਾਨ ਦਿਵਾਊਂਗਾ, ਸਰਕਾਰੀ ਦਫ਼ਤਰ ਹੋਣ ਜਾਂ ਕੋਈ ਵੀ ਦਫ਼ਤਰ ਹੋਵੇ, ਉਹਨਾਂ ਨੂੰ ਮਾਨ ਸਨਮਾਨ ਦਿਵਾਊਂਗਾ, ਇਹ ਮੇਰਾ ਵਾਅਦਾ।
ਸਰ, ਲਾਸਟ ਕੁਐਸਚਨ ਇਹ ਹੈ ਮੇਰਾ ਕਿ ਤੁਸੀਂ ਇੰਡੀਵਿਜੂਅਲੀ, ਤੁਹਾਡਾ ਬਹੁਤ ਨਾਮ ਹੈ ਇੱਥੇ, ਲੋਕਾਂ ਨੂੰ ਬਹੁਤ ਐਕਸਪੈਕਟੇਸ਼ਨ ਹੈ ਤੁਹਾਡੇ ਨਾਲ ਕਿ ਵੀ ਤੁਸੀਂ ਕੁਝ ਕਰਕੇ ਦਿਖਾਓਗੇ, ਭਰੋਸਾ ਵੀ ਹੈ ਕਿਤੇ ਨਾ ਕਿਤੇ, ਤੁਸੀਂ ਤਾਂ ਹੀ ਇੰਡੀਵਿਜੂਅਲੀ ਜਦੋਂ ਆਏ ਹੋ ਤੇ ਜਿੱਤੇ ਹੋ। ਤੇ ਹੁਣ ਬੀਜੇਪੀ ਦੀ ਸਰਕਾਰ ਆ ਰਹੀ ਹੈ, ਕਿਹਾ ਜਾਂਦਾ ਹੈ ਵੀ ਬੀਜੇਪੀ 'ਚ ਦੋ ਤਿੰਨ ਹੀ ਲੀਡਰ ਨੇ ਜਿਹੜੇ ਇਹ ਉੱਪਰੋਂ ਰੂਲ ਕਰਦੇ ਨੇ ਤੇ ਬਾਕੀ ਸਿਰਫ ਫੋਲੋ ਕਰਦੇ ਨੇ ਰੂਲ ਨੂੰ। ਜੇ ਤੁਸੀਂ ਚਾਹੁੰਦੇ ਹੋ, ਜਿਹੜੇ ਤੁਸੀਂ ਆਪਣੀ ਸੋਚ ਲੈ ਕੇ ਬੈਠੇ ਹੋ, ਆਪਣੀ ਜਿਹੜੀ ਹੈ ਰਾਜਪੁਰਾ ਨੂੰ ਸੁਧਾਰਨ ਦੀ ਜਿਹੜੀ ਸੋਚ ਹੈ, ਕੀ ਲੱਗਦਾ ਤੁਹਾਨੂੰ, ਤੁਸੀਂ ਉਹਨੂੰ ਇੰਪਲੀਮੈਂਟ ਕਰਨ 'ਚ ਸਕਸੈਸਫੁਲ ਰਹੋਗੇ ਜਾਂ ਫਿਰ ਤੁਹਾਨੂੰ ਉਹੀ ਕਰਨਾ ਪਏਗਾ ਜਿਹੜਾ ਉੱਤੋਂ ਤੁਹਾਨੂੰ ਆਰਡਰ ਦਿੱਤੇ ਜਾਣਗੇ?
ਪਹਿਲਾਂ ਤਾਂ ਇਹ ਗਲਤ ਗੱਲ ਹੈ ਜੋ ਕੋਈ ਵੀ ਕਹਿੰਦਾ ਵੀ ਦੋ ਤਿੰਨ ਬੰਦਿਆਂ ਦੀ ਚੱਲਦੀ ਹੈ ਉੱਤੇ ਸੋਚ ਹੈ। ਤੁਹਾਨੂੰ ਇਸ ਗੱਲ ਦਾ ਪਤਾ, ਮੈਂ ਦੇਖੋ ਅਕਾਲੀ ਦਲ 'ਚ ਵੀ ਰਿਹਾ, ਕਾਂਗਰਸ 'ਚ ਵੀ ਰਿਹਾ। ਜਿਹੜੀ ਇਹ ਪਾਰਟੀ ਚੱਲਦੀ ਹੈ ਨਾ, ਉੱਪਰੋਂ ਨਹੀਂ ਚੱਲਦੀ, ਥੱਲੇ ਤੋਂ ਚੱਲਦੀ ਹੈ। ਜਿਹੜਾ ਮੰਡਲ ਪ੍ਰਧਾਨ ਹੁੰਦਾ ਨਾ ਜੀ, ਉਹਨੂੰ ਸਟੇਜ ਤੇ ਬਿਠਾਇਆ ਜਾਂਦਾ, ਸਾਡੇ ਵਰਗਾ ਕੋਈ ਇਲੈਕਸ਼ਨ ਲੜ ਗਿਆ, ਮਤਲਬ ਕਿ ਉਹਨੂੰ ਥੱਲੇ ਬਿਠਾਇਆ ਜਾਂਦਾ। ਪਹਿਲਾਂ ਮੰਡਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਥੱਲੇ ਤੋਂ ਚੱਲਦਾ ਹੈ ਕੰਮ। ਇਹ ਪਹਿਲੀ ਪਾਰਟੀ ਹੈ ਜਿਹੜੀ ਥੱਲੇ ਵਰਕਰ ਦੀ ਸੋਚਦੀ ਹੈ। ਤੁਸੀਂ ਇਹ ਦੇਖੋ, ਕਦੇ ਸੋਚਿਆ ਸੀ ਵੀ ਇਹ ਮੁੱਖ ਮੰਤਰੀ, ਆਪਾਂ ਨੂੰ ਸਵੇਰੇ ਪਤਾ ਲੱਗਦਾ ਇਹ ਮੁੱਖ ਮੰਤਰੀ ਬਣ ਗਿਆ। ਇਹ ਬੀਜੇਪੀ 'ਚ ਹੀ ਹੋ ਰਿਹਾ, ਨਾ ਤਾਂ ਕਿਸੇ ਦਾ ਪਿਓ ਬਣ ਰਿਹਾ ਮੁੱਖ ਮੰਤਰੀ ਬਣਨਾ, ਉਹਦਾ ਮੁੰਡਾ, ਉਹਦਾ ਪਰਿਵਾਰ। ਦੱਸੋ, ਬੀਜੇਪੀ 'ਚ ਹੁਣ ਤੁਸੀਂ ਦੇਖ ਲਓ ਕਿਹੜਾ ਮੁੱਖ ਮੰਤਰੀ ਬਣ ਰਿਹਾ। ਥੱਲੇ ਤੋਂ ਵਰਕਰ ਨੂੰ ਹੀ ਮੁੱਖ ਮੰਤਰੀ ਬਣਾ ਦਿੰਦੇ। ਅੱਜ ਦਿੱਲੀ ਦੇਖ ਲਓ, ਬਿਹਾਰ, ਤੁਸੀਂ ਸਾਰੇ ਦੇਖ ਸਕਦੇ ਹੋ।
ਤੇ ਮਤਲਬ ਤੁਸੀਂ ਕਹਿ ਰਹੇ ਹੋ ਜਿਹੜੇ ਤੁਹਾਡੇ ਆਈਡੀਆ ਨੇ, ਤੁਹਾਨੂੰ ਰੋਕ ਟੋਕ ਕੋਈ ਨਹੀਂ ਹੋਏਗੀ, ਤੁਸੀਂ ਈਜ਼ੀਲੀ ਉਹਨੂੰ ਇੰਪਲੀਮੈਂਟ ਕਰ ਸਕਦੇ ਹੋ।
ਮੈਨੂੰ ਤਾਂ ਇੰਨਾ ਇੱਕ ਪਾਰਟੀ ਲੀਡਰ ਇੰਨਾ ਕੁ ਥਾਪੜਾ ਦਿੰਦੀ ਹੈ ਨਾ, ਉਹਨਾਂ ਨੂੰ ਪਤਾ ਹੈ ਵੀ ਇਹ ਕੰਮ ਕਰਨ ਵਾਲਾ ਬੰਦਾ ਹੈ। ਮੈਂ ਤਾਂ ਇਹ ਕਹਿ ਸਕਦਾ ਵੀ ਜੋ ਮੈਂ ਕਹਿ ਦਿੰਦਾ ਇਹਨਾਂ ਨੂੰ ਵੀ ਮੇਰੀ ਇਹ ਸੋਚ ਹੈ, ਉਹ ਪੂਰੀ ਕਰਦੇ ਆ। ਮੈਨੂੰ ਤਾਂ ਆਪਣਾ ਇੰਨਾ ਪਤਾ।
ਚਲੋ, ਹੋਪਫੁਲੀ ਰਾਜਪੁਰੇ ਨੂੰ, ਜੋ ਤੁਸੀਂ ਕਿਹਾ ਹੈ ਕਿ ਰਾਜਪੁਰੇ ਨੂੰ ਜੋ ਹੈ ਇੱਕ ਨਵੀਂ ਸੋਚ ਮਿਲੇਗੀ, ਤੁਹਾਡੇ ਆਈਡੀਆ ਇੰਪਲੀਮੈਂਟ ਹੋਣਗੇ ਤੇ ਹੋਪਫੁਲੀ ਹੈ ਕਿ ਬੀਜੇਪੀ ਦੀ ਜਿਹੜੀ ਸਰਕਾਰ ਹੈ ਜੋ ਆਪਣੇ ਵਾਅਦੇ ਪੂਰੇ ਕਰਨ 'ਚ ਕਾਮਯਾਬ ਹੋਏ ਪੰਜਾਬ ਦੇ ਲੋਕਾਂ ਲਈ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ Punjab Insights ਦੇਖਦੇ ਰਹੋ, ਅਸੀਂ ਇਹੋ ਜਿਹੇ ਮੁੱਦੇ ਹੋਰ ਚੁੱਕਾਂਗੇ ਤੇ ਸਾਹਮਣੇ ਤੁਹਾਡੇ ਲੈ ਕੇ ਆਵਾਂਗੇ। ਬਣੇ ਰਹੋ Punjab Insights ਦੇ ਨਾਲ।